ਘਰ ਦੀ ਕੰਧ ਤੋੜ ਕੇ ਨਕਦੀ, ਸੋਨਾ, ਪਾਸਪੋਰਟ ਤੇ ਵਿਦੇਸ਼ੀ ਕਰੰਸੀ ਚੋਰੀ। ਥਾਣਾ ਤਲਵੰਡੀ ਚੌਧਰੀਆਂ ਅਧੀਨ ਪੈਂਦੇ ਪਿੰਡ ਬਾਜਾ ਦੇ ਵਸਨੀਕ ਨਿਰਮਲ ਸਿੰਘ ਨੇ ਦੱਸਿਆ ਕਿ ਉਹ ਸੱਤ ਮਈ ਦੀ ਰਾਤ ਨੂੰ ਘਰ ਦੇ ਵਿਹੜੇ ਵਿੱਚ ਪਰਿਵਾਰ ਸਮੇਤ ਸੁੱਤੇ ਹੋਏ ਸਨ। ਜਦ ਉਹਨਾਂ ਨੇ ਸਵੇਰੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦਾ ਕੀਮਤੀ ਸਮਾਨ ਸਮੇਤ ਲੱਖਾਂ ਦਾ ਨੁਕਸਾਨ ਹੋ ਚੁੱਕਾ ਸੀ। ਉਹਨਾਂ ਨੂੰ ਦੁਖੀ ਮਨ ਨਾਲ ਦੱਸਿਆ ਕਿ ਗਰਮੀ ਹੋਣ ਕਰਕੇ ਅੱਜ ਹੀ ਉਹ ਘਰ ਦੇ ਖੁੱਲ੍ਹੇ ਵਿਹੜੇ ਵਿੱਚ ਸੁੱਤੇ ਸਨ ਕਿ ਰਾਤ ਸਮੇਤ ਘਰ ਦੇ ਪਿਛਲੇ ਪਾਸਿਓਂ ਕਮਰੇ ਦੀ ਕੰਧ ਨੂੰ ਤੋੜ ਕੇ ਅਲਮਾਰੀ ਵਿੱਚ ਪਏ ਚਾਰ ਤੋਲੇ ਸੋਨਾ, ਜਿਸ ਵਿੱਚ ਮੁੰਦਰੀਆਂ, ਦੋ ਚੈਨੀਆਂ ਅਤੇ ਕੁਝ ਚਾਂਦੀ ਦੇ ਗਹਿਣੇ ਵੀ ਮੌਜੂਦ ਸਨ, ਤੋਂ ਇਲਾਵਾ ਚਾਰ ਸੌ ਡਾਲਰ ਕੈਨੇਡੀਅਨ, ਪਚੱਤਰ ਹਜ਼ਾਰ ਨਕਦੀ ਚੋਰੀ ਹੋ ਗਈ। ਉਹਨਾਂ ਦੱਸਿਆ ਕਿ ਕਰੀਬ ਚਾਰ ਪੁਆਇੰਟ ਪੰਜਾਹ ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਦੋ ਬੇਟੇ ਅਤੇ ਇੱਕ ਨੂੰਹ ਵਿਦੇਸ਼ ਵਿੱਚ ਰਹਿੰਦੇ ਹਨ। ਉਹਨਾਂ ਦੋਵਾਂ ਜੀਆਂ ਦਾ ਵੀ ਕੈਨੇਡਾ ਦਾ ਦਸ ਸਾਲ ਦਾ ਵੀਜ਼ਾ ਲੱਗਾ ਹੋਇਆ ਹੈ ਤੇ ਉਹ ਵੀ ਤਿੰਨ ਵਾਰ ਕੈਨੇਡਾ ਜਾ ਆਏ ਹਨ। ਹੁਣ ਵੀ ਉਹਨਾਂ ਦੀ ਕੈਨੇਡਾ ਜਾਣ ਦੀ ਤਿਆਰੀ ਸੀ। ਰਾਤ ਸਮੇਂ ਚੋਰ ਉਹਨਾਂ ਦੇ ਦੋਵਾਂ ਜੀਆਂ ਦੇ ਪਾਸਪੋਰਟ ਵੀ ਨਾਲ ਲੈ ਗਏ। ਇਸ ਸਬੰਧੀ ਉਹਨਾਂ ਨੇ ਥਾਣਾ ਤਲਵੰਡੀ ਚੌਧਰੀਆਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ, ਜਿਸ ਸਬੰਧੀ ਮੌਕੇ ਤੇ ਪਹੁੰਚ ਕੇ ਐਸਐਚਓ ਰਾਜਿੰਦਰ ਸਿੰਘ ਨੇ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੀੜਤ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਹੀ ਚੋਰ ਪੁਲਿਸ ਦੀ ਗ੍ਰਿਫਤਾਰ ਵਿੱਚ ਹੋਣਗੇ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਤੇ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਦੋਂ ਰਾਤ ਇਹ ਘਟਨਾ ਹੋਈ, ਤੁਸੀਂ ਉਦੋਂ ਕਿਸ ਸਮ- ਕਿੱਥੇ ਸੀਗੇ ਜੀ?
ਅਸੀਂ ਜੀ ਮਤਲਬ ਇਹਨਾਂ ਕਮਰਿਆਂ ਤੋਂ ਚਾਰ ਤੋਂ ਪੰਜ ਕਮਰੇ ਆ ਆਪਣੇ, ਤੇ ਮੇਨ ਜਿਹੜਾ ਦਰਵਾਜ਼ਾ ਵਾ, ਅੱਗੇ ਤਾਂ ਅਸੀਂ ਅੰਦਰ ਹੀ ਹੁੰਨੇ ਆ, ਤੇ ਰਾਤ ਮਤਲਬ ਗਰਮੀ ਦਾ ਕਰਕੇ ਮੇਨ ਦਰਵਾਜ਼ਾ ਜਿਹੜਾ ਅਸੀਂ ਲਾ ਲਿਆ ਬਾਹਰੋਂ, ਤੇ ਬਾਕੀ ਸਾਰੇ ਦਰਵਾਜ਼ੇ ਜਿਹੜੇ ਘਰ ਦੇ ਅੰਦਰਲੇ ਦਰਵਾਜ਼ੇ ਸਾਰੇ ਖੁੱਲੇ ਸੀਗੇ, ਤੇ ਅ ਸਾਡੇ ਜਿਹੜੇ ਮਤਲਬ ਮੰਜੇ ਸੀ ਉਹ ਬਾਹਰ ਵਿਹੜੇ ਦੇ ਵਿੱਚ ਸੀਗੇ। ਤੇ ਇਹ ਘਟਨਾ ਜਿਹੜੀ ਆ ਪਿਛਲੇ ਬੰਨਿਓ ਹੋਈ ਆ, ਮਤਲਬ ਜਿੱਦਾਂ ਕੰਧ ਪਾੜ ਕੇ ਹੋਈ ਆ।
ਘਰ ਦੇ ਪਿਛਲੇ ਪਾਸੇ ਕੋਈ ਰਿਹਾਇਸ਼ ਵਗੈਰਾ ਹੈ ਨਹੀਂ ਸੀ?
ਨਹੀਂ ਨਹੀਂ, ਮਤਲਬ ਆਪਣੇ ਜਿੱਥੋਂ ਇਹ ਵਾਰਦਾਤ ਹੋਈ ਆ ਉਹਦੇ ਪਿਛਲੇ ਬੈਕ ਸਾਈਡ ਕੋਈ ਨਹੀਂਗਾ। ਉਦੋਂ ਉਦੋਂ ਥੋੜਾ ਹਟ ਕੇ ਪਾਸੇ ਤੇ ਉਹ ਘਰ ਹੈਗਾ ਵਾ ਪਿੱਛੇ, ਇੱਧਰ ਕੋਈ ਰਹਿائش ਨਹੀਂ ਕਿਸੇ ਦੀ ਕੋਈ।